ਮੈਂ ਬੋਲਾਂ ਪਹਿਲਾਂ ਕਿ ਤੂੰ ਬੋਲਣਾ ਸਿੱਧਾ ਹੀ? ਲਓ ਬਈ ਮੇਰੇ ਵੀਰੋ, ਆਪਣਾ ਵੀਰ ਛੋਟਾ ਆਉਣ ਵਾਲਾ ਕਮੈਂਟਰ ਬਹੁਤ ਵਧੀਆ ਕਮੈਂਟਰੀ ਕਰੂਗਾ। ਮੇਰਾ ਭਰਾ ਬਹੁਤ ਜ਼ਿਆਦਾ ਅੱਜ ਦੀ ਗੱਲ ਕਹੀ, ਮੇਰੇ ਚੇਤੇ ਰੱਖਿਓ, ਬਹੁਤ ਵੱਡਾ ਕਮੈਂਟਰ ਬਣੂਗਾ। ਚੱਲ ਵੀ ਹੋਇਆ ਸ਼ੁਰੂ।
ਆ ਜਿਹੜਾ ਮੇਰੇ ਕੋਲ ਖੜਾ ਨਾ ਹੈ, ਪਰ ਅੰਬਿਆ ਤੇਰੀ ਗੱਲ ਵੱਖਰੀ ਹੈ। ਜਦੋਂ ਇਹ ਮੇਲ ਮੇਲ ਕੌਡੀਆਂ ਪਾਉਂਦਾ ਹੈ, ਆ ਸਿਰੇ ਦੀਆਂ ਪਾਉਂਦਾ ਹੈ। ਪਰ ਆ ਨੌਜਵਾਨ ਕਹਿੰਦੇ ਮਾਝੇ ਦੇ ਇਲਾਕੇ ਚੋਂ ਆਇਆ ਹੈ, ਓਏ ਅੰਮ੍ਰਿਤਸਰ ਦੇ ਇਲਾਕੇ ਚੋਂ ਆਇਆ ਹੈ। ਇਹਦੀ ਗੱਲ ਵੱਖਰੀ ਹੈ। ਇਹ ਮਾਝੇ ਦਾ ਮਝੈਲ ਹੈ, ਰੇਡਾਂ ਟੱਪ ਦੀਆਂ ਪਾਉਂਦਾ ਹੈ। ਪਰਲੇ ਪਾਸੇ ਵੇਖ ਵੱਡੇ ਬਾਈ, ਕੌਣ ਨੌਜਵਾਨ ਜੱਫਾ ਲਾਉਂਦਾ ਹੈ, ਇਹਨੂੰ ਕੌਣ ਡੱਕਦਾ ਹੈ? ਇਹ ਦੁਨੀਆ ਦਾ ਮਹਾਨ ਹੈ, ਵੱਡੇ ਵੱਡੇ ਰੁਤਬਾ ਬੋਲਦਾ ਰਿਹਾ ਹੈ। ਇਹ ਵੱਡਾ ਪਲੇਅਰ ਹੈ। ਇਹ ਮਾਂ ਖੇਡ ਕੌਡੀ ਨੇ ਐਡਾ ਕੀਤਾ ਹੈ। ਤੂੰ ਜਿਉਂਦਾ ਵਸਦਾ ਰਹਿ ਝੋਟਿਆ, ਤੇਰੀ ਗੱਲ ਵੱਖਰੀ ਹੈ। ਆਹ ਮੁੰਡਾ ਕਹਿੰਦੇ ਜੇ ਵੱਡਾ ਹੋ ਕੇ ਆਹ ਸਟਾਰ ਬਣਿਆ ਨਾ, ਬਾਬੇ ਦੀ ਕਿਰਪਾ ਨਾਲ ਬਣਿਆ ਹੈ। ਤੂੰ ਜਿਉਂਦਾ ਵਸਦਾ ਰਹਿ।